ਲੇਵੇ ਦੀ ਤਾਂ ਕਰਮਾਂ ਵਾਲੀ ਨਾ, ਆਹ ਦੇਖ ਵੀਰੇ, ਹਰੇਕ ਘਰੇ ਨਹੀਂ ਬਾਈ ਇਹੋ ਜਿਹੇ ਪਸ਼ੂ ਪੈਦਾ ਹੁੰਦੇ। ਵੀਡੀਓ ਦੇ ਵਿੱਚ ਮੁੱਲ ਕਰਾ ਦੂੰ। ਅੱਛਾ ਬਾਈ, ਤੇ ਊਂ ਠੰਡੀ ਆ ਵਧੀਆ ਜਮਾ।
ਚਵਾਈ ਦੇ ਇੰਨੀ ਸਾਫ਼ ਹੈ, ਜਮਾ ਠੰਡੀ ਮਾਂ ਜਮਾ।
ਬਾਈ ਦਾ ਘਰੇਲੂ ਕੰਮ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੋੜ ਕਲਾਂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਮੌੜ ਮੰਡੀ ਦੇ ਵੀਰੇ ਜਮਾ ਨਾਲ ਪਿੰਡ ਰਹਿ ਗਿਆ ਬਾਈ ਦਾ, ਇੱਕ ਕਮੇਟੀ 'ਚ ਹੀ ਪੈਂਦਾ ਹਨਾ ਇਹ ਤੁਹਾਡਾ ਪਿੰਡ?
ਹਾਂ, ਮੁਨਸਪਲ ਕਮੇਟੀ ਚ ਪੈਂਦਾ ਜੀ।
ਤੇ ਬਾਈ ਨੇ ਨਾ ਵੀਰੇ ਆਹ ਮੱਝ ਸੇਲ ਕਰਨੀ ਆ, ਤੀਸਰਾ ਸੂਆ, ਬਹੁਤ ਚੰਗੇ ਦੁੱਧ ਦੀ ਰਿਕਾਰਡ ਦੀ ਚੰਗੀ ਝੋਟੀ ਆ ਗਈ। ਬਾਈ ਗੁਰਮੀਤ ਨਾਲ ਸਾਰੀ ਗੱਲਬਾਤ ਕਰਾ ਦੂੰ। ਵੀਡੀਓ ਆ ਜਿਹੜੀ ਬਾਈ ਜੀ ਉਹ ਸੱਤ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ, ਸੱਤ ਮਈ ਦੀ ਵੀਡੀਓ ਆ। ਮਾਲਕ ਤੋਂ ਆਪਾਂ ਸਾਰੀ ਡਿਟੇਲ ਲੈ ਲਾਂਗੇ। ਝੋਟੀ ਨੇ ਪਹਿਲੇ ਦੂਸਰੇ ਸੂਏ ਘਰੇ ਇਹਨਾਂ ਦੇ ਕਿੰਨਾ ਕੁ ਦੁੱਧ ਦਿੱਤਾ ਤੇ ਐਤਕੀ ਬਾਈ ਕਿੰਨੀ ਕੁ ਉਮੀਦ ਰੱਖਦਾ ਇਹ ਤੋਂ। ਹੋਰ ਬਾਈ ਜੀ ਕੀ ਹਾਲ ਆ ਗੁਰਮੀਤ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ।
ਪਹਿਲਾਂ ਵੀਰੇ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਛਪੰਜਾ ਜੀ ਬੱਤੀ ਇੱਕ ਬਾਨਵੇਂ,
ਠੀਕ ਹੈ, ਤੇ ਪਿੰਡ ਆ ਗਿਆ ਮੋੜ ਕਲਾਂ ਹਨਾ, ਮੌੜ ਮੰਡੀ ਦੇ ਜਮਾ ਨਾਲ ਜੀ ਆ ਗਿਆ।
ਮੌੜ ਕਲਾਂ ਜੀ, ਨਾਲ ਆ ਬਿਲਕੁਲ ਮੰਡੀ ਦੇ। ਹਾਂ ਜੀ,
ਤੇ ਕਿੰਨਵਾਂ ਸੂਆ ਝੋਟੀ ਆ ਬਾਈ ਤੇਰੀ ਇਹ?
ਇਹ ਜੀ ਤੀਜੇ ਸੂਏ ਸੂਈ ਆ ਹੁਣ।
ਅੱਜ ਤੀਸਰੇ ਸੂਏ ਸੂਈ ਆ, ਹੁਣ ਚਾਰ ਕੁ ਦਿਨਾਂ ਦੀ ਸੂਈ ਹੋ ਗਈ ਤੁਸੀਂ ਕਹਿੰਦੇ ਹਨ।
ਹਾਂ ਜੀ ਹਾਂ ਹਾਂ, ਚੌਥਾ ਦਿਨ ਹੈ ਜੀ, ਐਤਵਾਰ ਨੂੰ ਸੂਈ ਸੀ।
ਐਤਵਾਰ ਨੂੰ ਸੂਈ ਆ ਦੋਸਤੋ, ਬੁੱਧਵਾਰ ਦੀ ਵੀਡੀਓ ਆ ਗਈ। ਤੇ ਬੌਲੇ ਤੋਂ ਹੁਣ ਬਾਈ ਕਿੰਨੇ ਕੁ ਤੇ ਚੱਲੀ ਜਾਂਦੀ ਆ?
ਇਹਦਾ ਜੀ ਹੈਗਾ ਦਸ ਗਿਆਰਾਂ ਕਿੱਲੋ ਹੁਣ ਇਸ ਵਕਤ।
ਦਸ ਗਿਆਰਾਂ।
ਹਾਂ,
ਠੀਕ ਆ। ਤੇ ਤੇਰੇ ਕੋਲੇ ਪਹਿਲੇ ਦੂਸਰੇ ਸੂਏ ਕਿੰਨਾ ਕਿੰਨਾ ਕੁ ਦੁੱਧ ਦਿੰਦੀ?
ਪਹਿਲੇ ਸੂਏ ਚ ਹੋਇਆ ਜੀ ਮੈਂ ਚੌਦਾਂ ਕਿੱਲੋ, ਦੂਏ ਸੂਏ ਦਿੱਤਾ ਸੋਲਾਂ ਕਿੱਲੋ, ਹੁਣ ਅਠਾਰਾਂ ਕਿੱਲੋ ਦੀ ਗਾਰੰਟੀ, ਅਠਾਰਾਂ ਦੂ ਆਰਾਮ ਨਾਲ।
ਹਾਂ ਠੀਕ ਆ ਵੀਰੇ, ਸਤਾਰਾਂ ਅਠਾਰਾਂ ਖੁੱਲਾ ਦੁੱਧ ਦੇ ਦੂਗੀ।
ਖੁੱਲਾ ਦੂ ਜੀ, ਖੁੱਲਾ ਖੁੱਲਾ ਜਮਾ।
ਬਾਕੀ ਬਾਈ ਲੇਵਾ ਲੋਵਾ ਵੀ ਝੋਟੀ।
ਚਵਾਈ ਚੂਈ ਦੀ ਚੀਚੀਆਂ ਵਰਗੀਆਂ ਧਾਰਾਂ ਨੇ, ਚਵਾਈ ਦੇ ਇੰਨੀ ਸਾਫ਼ ਹੈ, ਜਮਾ ਠੰਡੀ ਮਾਂ ਜਮਾ।
ਅੱਛਾ ਬਾਈ, ਤੇ ਊਂ ਠੰਡੀ ਆ ਵਧੀਆ ਜਮਾ। ਬਾਈ ਦਾ ਘਰੇਲੂ ਕੰਮ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਤੁਸੀਂ ਆਹ ਦੋ ਪਸ਼ੂ ਨਾਲ ਉਹ ਵੀ ਦੇਖ ਲਓ।
ਹਾਂਜੀ
ਤੀਸਰਾ ਸੂਆ ਅੱਜ ਝੋਟੀ ਸੂਈ ਆ ਤੇ ਬੱਚਾ ਬਾਈ ਕਹਿੰਦਾ ਆ ਬੈਠਾ, ਕੱਟੇ ਨੂੰ ਇਹਨੇ ਜਨਮ ਦਿੱਤਾ। ਐਤਵਾਰ ਨੂੰ ਝੋਟੀ ਸੂਈ ਆ, ਅੱਜ ਬੁੱਧਵਾਰ ਆ, ਚਾਰ ਪੰਜ ਦਿਨ ਹੋਏ ਆ। ਤੋਰ ਕੇ ਬਾਕੀ ਤੁਹਾਨੂੰ ਮੈਂ ਝੋਟੀ ਦਿਖਾ ਦਿੰਦਾ, ਤੋਰ ਲਾ ਵੀਰੇ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਵਾਉਣੀ ਹੈ ਤਾਂ ਬਾਈ ਜੀ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ। ਬਾਕੀ ਸੱਜਣੋਂ ਤੁਹਾਨੂੰ ਆਪਾਂ ਝੋਟੀ ਤੋਰ ਕੇ ਚੈੱਕ ਕਰਾਉਣੇ ਆ। ਲੇਵੇ ਦੀ ਤਾਂ ਕਰਮਾਂ ਵਾਲੀ ਨਾ, ਆਹ ਦੇਖ ਵੀਰੇ, ਹਰੇਕ ਘਰੇ ਨਹੀਂ ਬਾਈ ਇਹੋ ਜਿਹੇ ਪਸ਼ੂ ਪੈਦਾ ਹੁੰਦੇ। ਵੀਡੀਓ ਦੇ ਵਿੱਚ ਮੁੱਲ ਕਰਾ ਦੂੰਗਾ। ਬਾਕੀ ਤੁਸੀਂ ਲੇਵਾ ਖੁੱਲੇ ਲੈ ਲੈ ਜਾ ਵੀਰੇ, ਗਾਹਾਂ ਨੂੰ ਲੈ ਜਾ, ਕੋਈ ਨਹੀਂ, ਚੰਗੀ ਤਰ੍ਹਾਂ ਤਸੱਲੀ ਜੀ ਕਰਾ ਦਈਏ ਆਪਾਂ। ਝੋਟੀ ਤੋਰ ਕੇ ਆ ਦੇ, ਲੇਵਾ ਦੇਖੋ ਕਰਮਾਂ ਵਾਲੇ ਦਾ ਵਧੀਆ। ਜਿਹੜਾ ਭਰਾ ਮਿਹਨਤ ਨਾਲ ਪਾਲਦਾ ਨਾ, ਉਹਦੇ ਘਰੇ ਤਾਂ ਪਸ਼ੂ ਵੀਰੇ ਤਿਆਰ ਚੰਗੇ ਹੋ ਹੀ ਜਾਂਦੇ ਆ। ਦੇਖ ਤੀਸਰਾ ਜਮਾ, ਤੀਸਰਾ ਜਮਾ ਵੀਰੇ,
ਹਾਂ ਜੀ ਹਾਂ, ਗਾਰੰਟੀ ਹੈ ਤੀਸਰੇ ਸੂਆ, ਦੁੱਧ ਦੀ ਵੀ ਗਾਰੰਟੀ ਹੈ ਜੀ, ਅਠਾਰਾਂ ਕਿੱਲੋ ਦੂ ਪੱਕਾ ਗਾਰੰਟੀ ਹੈ ਜੀ।
ਤੀਸਰਾ ਸੂ, ਦੁੱਧ ਦੀ ਵੀ ਗਾਰੰਟੀ ਲੈਣਾ ਜਮਾ ਹੈ।
ਹਾਂ,
ਬਾਕੀ ਬਾਈ ਝੋਟੀ ਦਾ ਤੇਰੀ ਦਾ ਲੇਵਾ ਵੀ ਦੱਸਦਾ ਹੈਗਾ, ਬੰਦ ਜੇ ਲੇਵੇ ਦੀ ਆਈ ਨਹੀਂ ਵੀਰੇ, ਵੀਰੇ ਟੁੱਟਮਾ ਜਾਂ ਕੋਈ ਲੇਵਾ ਹੋਊਗਾ ਉਹ ਚੀਜ਼ ਨਹੀਂ ਹੈਗੀ, ਜਮਾ ਫਿਕਸ ਜੇ ਲੇਵੇ ਦੀ ਆ। ਥਣ ਵਧੀਆ ਮੁੱਠੀ ਵਾਲਾ ਲੱਗਿਆ ਝੋਟੀ ਨੂੰ। ਤੇ ਬਾਕੀ ਪਸ਼ੂ ਆਪ ਹੀ ਦੱਸ ਦਿੰਦਾ ਹੁੰਦਾ ਵੀਰੇ, ਬਾਹਲੀਆਂ ਤਰੀਫਾਂ ਨਾਲ ਆਪਾਂ ਕਹਿ ਦਈਏ ਪੁਲ ਬੰਨਣੇ, ਉਹ ਪਸ਼ੂ ਦੇਖ ਕੇ ਪਤਾ ਲੱਗ ਜਾਂਦਾ ਤਰੀਫਾਂ ਵਾਲਾ ਹੈਗਾ ਕਿ ਕਿਵੇਂ।
ਨਾੜੂਆ ਕੱਟੇ ਦੇ ਨਾਲ ਹੈ, ਚੌਥਾ ਦਿਨ ਹੈ।
ਆਹ ਦੇਖ ਝੋਟੀ ਨੂੰ, ਹੂੰ ਤੇ ਆਹ ਦੇਖ ਲਓ ਬੱਚੇ ਦੇ ਵੀ ਨਾੜੂਆ ਨਾਲ ਆ।
ਠੀਕ ਹੈ। ਤੇ ਗੁਰਮੀਤ ਬਾਈ, ਇਹਦਾ ਮੁੱਲ ਕੀ ਕਰਦਾ?
ਮੁੱਲ ਜੀ ਤਿੰਨ ਪੱਚੀ ਹੈ।
ਤਿੰਨ ਲੱਖ ਪੱਚੀ ਹਜ਼ਾਰ।
ਹਾਂ।
ਕੋਈ ਜਾਇਜ਼ ਮਾਨ ਮਾਨ ਠੀਕ ਹੈ।
ਮਾਨ ਸਮਾਨ ਕਰ ਦਿਆਂਗੇ ਫੁੱਲ। ਹਾਂ।
ਮਾਨਦਾਨ ਬਾਈ ਕਹਿੰਦਾ ਫੁੱਲ ਕਰ ਦਾਂਗੇ। ਮੁੱਲ ਦੋਸਤੋ ਪਸ਼ੂ ਦੇ ਹਿਸਾਬ ਨਾਲ ਬਾਈ ਨੇ ਮਿਹਨਤ ਕਰੀ ਹੈ ਹਨਾ, ਮਾਲਕ ਦਾ ਮੁੱਲ ਹੁੰਦਾਗਾ। ਤਿੰਨ ਲੱਖ ਪੱਚੀ ਹਜ਼ਾਰ ਦੋਸਤੋ ਮੁੱਲ ਆ। ਇਹਦੇ ਚੋਂ ਬਾਈ ਕਹਿੰਦਾ ਉਹ ਮੌਕੇ ਤੇ ਆ ਜਿਹੜਾ ਹੋਊਗਾ। ਬਾਕੀ ਬਾਈ ਚੰਗੇ ਦੁੱਧ ਵਾਲਾ ਪਸ਼ੂ ਲੈਣਾ ਤਾਂ ਫਿਰ ਮੁੱਲ ਆਪਾਂ ਨੂੰ ਕੇਰਾਂ ਪੈਸੇ ਖਰਚਣੇ ਪੈਂਦੇ ਆ। ਤੇ ਬਾਕੀ ਤੁਸੀਂ ਇਹ ਝੋਟੀ ਚੈੱਕ ਕਰ ਲਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ ਬਾਈਆਂ ਨੂੰ। ਇਹ।